ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ liver and gastro super speciality centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਅੱਜ ਇਸ ਵੀਡੀਓ ਦੇ ਰਸਤੇ ਮੈਂ ਇੱਕ ਇਨਫੋਰਮੇਸ਼ਨ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। Liver cirrhosis, exactly liver cirrhosis word ਹੈ ਕੀ ਹੈ ਔਰ ਜੇ ਮੈਂ ਇਹਨੂੰ ਆਮ ਪੰਜਾਬੀ ਭਾਸ਼ਾ ਦੇ ਵਿੱਚ ਕਵਾਂ ਤਾਂ ਇਹ ਹੈ ਕੀ ਹੈ? ਅਗਰ ਤੁਹਾਡੇ ਅਲਟਰਾਸਾਊਂਡ ਦੇ ਵਿੱਚ ਦੋ ਵਰਡਸ, ਜਿੱਦਾਂ ਕਿ ਲੀਵਰ ਪੇਰਨਕਾਈਮਲ ਡਿਜ਼ੀਜ਼ ਲਿਖਿਆ ਆਂਦਾ ਹੈ ਜਾਂ ਲੀਵਰ ਸਿਰੋਸਿਸ ਲਿਖਿਆ ਆਂਦਾ, ਇਹਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਲੀਵਰ ਹੈ ਉਹ ਹੁਣ ਸੁੰਗੜ ਗਿਆ ਹੈ। ਮਤਲਬ ਇਹ ਜਿਹੜੀ ਸਟੇਜ ਮੰਨੀ ਜਾਂਦੀ ਹੈ, ਇਹ ਸਟੇਜ ਆਖਰੀ ਸਟੇਜ ਮੰਨੀ ਜਾਂਦੀ ਹੈ, ਜਿਹੜੀ ਕਿ ਕਿਸੇ ਟਾਈਮ ਤੇ ਫੈਟੀ ਲੀਵਰ ਬਣ ਕੇ, ਫਿਰ ਉਸ ਤੋਂ ਬਾਅਦ ਨੈਸ਼ ਬਣ ਕੇ, ਫਿਰ ਅਲਟੀਮੇਟਲੀ ਸਿਰੋਸਿਸ ਦਾ ਰੂਪ ਧਾਰਨ ਕਰ ਲੈਂਦੀ ਹੈ। ਤਾਂ ਮੈਂ ਇਸ ਚੀਜ਼ ਦੀ ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਮੈਂ ਲੋਕਾਂ ਨੂੰ ਇਹ ਜ਼ਰੂਰ ਕਹੂੰਗਾ ਕਿ ਅਗਰ ਤੁਹਾਡੇ ਅਲਟਰਾਸਾਊਂਡ ਦੇ ਵਿੱਚ ਸਿੰਪਲ ਫੈਟੀ ਲੀਵਰ ਆਂਦਾ ਹੈ ਤਾਂ ਉਸ ਨੂੰ ਤੁਸੀਂ ਲਾਈਟ ਨਾ ਕਦੇ ਲਓ। ਹਮੇਸ਼ਾ ਆਪਣੇ ਕੋਲ ਲੱਗਦੇ ਡੀਐਮ ਗੈਸਟ੍ਰੋਐਂਟਰੋਲੋਜਿਸਟ ਦੀ ਸਲਾਹ ਜ਼ਰੂਰ ਲਵੋ, ਕਿਉਂਕਿ ਫੈਟੀ ਲੀਵਰ ਇੱਕ ਸਿੰਪਲ ਬਿਮਾਰੀ ਨਹੀਂ ਹੈ। ਫੈਟੀ ਲੀਵਰ ਕਰਕੇ ਲੀਵਰ ਬਿਲਕੁਲ ਖਰਾਬ ਹੋ ਜਾਂਦਾ ਆ, ਲੀਵਰ ਡੈਮੇਜ ਹੋਣ ਦੇ ਚਾਂਸਸ ਹੈ ਔਰ ਲੇਟੈਸਟ ਸਟੱਡੀਜ਼ ਇਹ ਵੀ ਕਹਿੰਦੀਆਂ ਹਨ ਕਿ ਅਗਰ ਤੁਹਾਡੇ ਫੈਟੀ ਲੀਵਰ ਹੈ ਤਾਂ ਤੁਹਾਨੂੰ ਲੀਵਰ ਦਾ ਕੈਂਸਰ ਵੀ ਹੋ ਸਕਦਾ ਹੈ। ਜੀ ਹਾਂ, ਮੈਂ ਫੇਰ ਰਿਪੀਟ ਕਰੂੰਗਾ ਕਿ ਅਗਰ ਤੁਹਾਨੂੰ ਸਿੰਪਲ ਫੈਟੀ ਲੀਵਰ ਵੀ ਹੈ, ਉਹ ਵੀ ਇੱਕ ਇੰਪੋਰਟੈਂਟ ਰਿਸਕ ਫੈਕਟਰ ਹੁੰਦਾ ਲੀਵਰ ਕੈਂਸਰ ਦਾ। ਤਾਂ ਜੇ ਤੁਹਾਨੂੰ ਤੁਹਾਡੇ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਲਿਖਿਆ ਆਂਦਾ ਹੈ ਤਾਂ ਤੁਸੀਂ ਉਸ ਨੂੰ ਲਾਈਟ ਨਾ ਲਓ, ਜੋ ਕਿ ਮੈਂ ਇੱਥੇ ਕਾਮਨਲੀ ਲੋਕਾਂ ਨੂੰ ਦੇਖਦਾ ਕਿ ਅੱਛਾ, ਇਹ ਸਾਰਿਆਂ ਨੂੰ ਹੁੰਦਾ ਆ ਤੇ ਮਤਲਬ ਇਹਦੇ ਵਿੱਚ ਕੁਝ ਕਰਨ ਦੀ ਜ਼ਰੂਰਤ ਨਹੀਂ। ਮੈਨੂੰ ਲੱਗਦਾ ਕਿ ਤੁਹਾਨੂੰ ਇੱਕ ਪ੍ਰੋਪਰ ਡੀਐਮ ਗੈਸਟ੍ਰੋਐਂਟਰੋਲੋਜਿਸਟ ਨੂੰ ਉਹਦੀ ਐਡਵਾਈਸ ਲੈਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹ ਅਗਰ ਆਪਾਂ ਕਰ ਲੈਂਦੇ ਹਾਂ ਤਾਂ ਆਪਾਂ ਲੀਵਰ ਸਿਰੋਸਿਸ ਹੋਣ ਤੋਂ ਬਚਾਇਆ ਜਾ ਸਕਦਾ ਹੈ। ਇਹ ਆਪਣਾ ਬਹੁਤ ਇਨੀਸ਼ੀਅਲ ਸਟੈਪਸ ਹੁੰਦਾ। ਪਰ ਅੱਜ ਜਿੱਦਾਂ ਮੈਂ ਕਿਹਾ ਕਿ ਲੀਵਰ ਸਿਰੋਸਿਸ ਦੀ ਗੱਲ ਕਰਦੇ ਹਾਂ ਤਾਂ ਲੀਵਰ ਸਿਰੋਸਿਸ ਦੇ ਲੱਛਣ ਕੀ ਹੈਗੇ ਨੇ ਜੋ ਕਿ ਕਾਮਨਲੀ ਸਾਡੇ ਕੋਲ ਪੇਸ਼ੈਂਟ ਦਾ ਆਉਂਦੇ ਨੇ? ਪੇਸ਼ੈਂਟ ਦਾ ਪੇਟ 'ਚ ਫੁਲਾਵਟ ਆਣਾ, ਜੋ ਕਿ ਪੇਟ ਦੇ ਵਿੱਚ ਪਾਣੀ ਭਰਨ ਕਰਕੇ ਉਹਦੇ ਪੇਟ 'ਚ ਫੁਲਾਵਟ ਆਉਂਦੀ ਹੈ, ਲੈਟਰਿੰਗ ਦੇ ਵਿੱਚ ਖੂਨ ਆਣਾ ਜਾਂ ਲੈਟਰਿੰਗ ਕਾਲੇ ਰੰਗ ਦੀ ਆਣਾ, ਖੂਨ ਦੀ ਉਲਟੀ ਆਣਾ, ਪੇਸ਼ੈਂਟ ਦਾ ਬੇਹੋਸ਼ੀ ਦੇ ਵਿੱਚ ਚਲੇ ਜਾਣਾ, ਪੀਲੀਆ ਹੋਣਾ, ਇਹ ਸਾਰੇ ਲੱਛਣ ਜਿਹੜੇ ਹੈਗੇ ਆ ਉਹ ਲੀਵਰ ਸਿਰੋਸਿਸ ਦੇ ਹੁੰਦੇ। ਹੁਣ ਲੀਵਰ ਸਿਰੋਸਿਸ ਕਿਉਂ ਹੁੰਦਾ ਹੈ? ਪੰਜਾਬ ਦੀ ਗੱਲ ਕਰੀਏ ਜਾਏ ਤਾਂ ਦੋ ਮੁੱਖ ਕਾਰਨ ਨੇ, ਪਹਿਲਾਂ ਸ਼ਰਾਬ ਤੇ ਦੂਸਰਾ ਕਾਲਾ ਪੀਲੀਆ, ਜਿਹਨੂੰ ਅਸੀਂ ਹੈਪੇਟਾਈਟਿਸ ਬੀ ਔਰ ਸੀ ਕਹਿੰਦੇ ਹਾਂ। ਅੱਜ ਦੀ ਡੇਟ 'ਚ ਜੋ ਡਾਟਾ ਕਹਿੰਦਾ, ਜੋ ਲੇਟੈਸਟ ਸਟੱਡੀਜ਼ ਆਈਆਂ, ਉਹ ਕਹਿੰਦੀਆਂ ਹਨ ਕਿ ਬਈ ਫੈਟੀ ਲੀਵਰ ਵੀ ਇੱਕ ਇੰਪੋਰਟੈਂਟ ਕਾਰਨ ਹੈ ਇਹ ਲੀਵਰ ਸਿਰੋਸਿਸ ਦਾ, ਜਿਹੜਾ ਕਿ ਸਿਰਫ ਸਾਡੇ ਖਾਣ ਪੀਣ ਔਰ ਮੋਟਾਪੇ ਕਰਕੇ ਹੋ ਜਾਂਦਾ ਹੈ। ਹੁਣ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਲੱਛਣ ਹੈ, ਪੇਟ 'ਚ ਪਾਣੀ ਭਰਨਾ, ਬੇਹੋਸ਼ੀ ਵਾਲੀ ਹਾਲਤ 'ਚ ਜਾਣਾ, ਲੈਟਰਿੰਗ ਕਾਲੇ ਰੰਗ ਦੀ ਆਉਣਾ ਜਾਂ ਖੂਨ ਦੀ ਉਲਟੀ ਆਣਾ, ਤਾਂ ਇਮੀਡੀਏਟਲੀ ਤੁਸੀਂ ਆਪਣੇ ਕੋਲ ਲੱਗਦੇ ਡੀਐਮ ਗੈਸਟ੍ਰੋਐਂਟਰੋਲੋਜਿਸਟ ਦੀ ਸਲਾਹ ਜ਼ਰੂਰ ਲਓ, ਕਿਉਂਕਿ ਅਗਰ ਤੁਹਾਨੂੰ ਲੀਵਰ ਸਿਰੋਸਿਸ ਹੈ ਤਦ ਤੁਹਾਨੂੰ ਇੱਕ ਕੰਪਲੀਟ ਇਵੈਲੂਏਸ਼ਨ ਦੀ ਜ਼ਰੂਰਤ ਪੈਂਦੀ ਹੈ, ਜਿਸ ਇਵੈਲੂਏਸ਼ਨ ਦੇ ਵਿੱਚ ਇੱਕ ਦੂਰਬੀਨ ਦੀ ਜਾਂਚ, ਜਿਸ ਨੂੰ ਅਸੀਂ ਐਂਡੋਸਕੋਪੀ ਕਹਿੰਦੇ ਹਾਂ, ਉਹ ਕਰਨ ਦੀ ਲੋੜ ਹੁੰਦੀ ਹੈ। ਕਿਉਂ ਕਰਨ ਦੀ ਲੋੜ ਹੁੰਦੀ ਹੈ? ਕਿਉਂਕਿ ਜਿਨ੍ਹਾਂ ਦਾ ਲੀਵਰ ਸਿਰੋਸਿਸ ਹੁੰਦਾ, ਉਹਨਾਂ ਦੀ ਫੂਡ ਪਾਈਪ ਦੀਆਂ ਨਸਾਂ ਫੁੱਲ ਜਾਂਦੀਆਂ ਹਨ, ਜਿਹਨੂੰ ਇਸੋਫੇਜੀਅਲ ਵੇਰਿਸਿਸ ਕਿਹਾ ਜਾਂਦਾ ਹੈ। ਅਗਰ ਉਸ ਦੇ ਆਧਾਰ ਦੇ ਉੱਤੇ ਸਾਨੂੰ ਉਸ ਦੀ ਮੈਡੀਸਨ ਪਾਣੀ ਪੈਂਦੀ ਹੈ, ਜਿਹੜੀ ਕਿ ਲਾਈਫ ਲੌਂਗ ਖਾਣੀ ਪੈਂਦੀ ਹੈ। ਫਿਰ ਦੁਹਰਾਊਂਗਾ, ਅਲਟਰਾਸਾਊਂਡ ਦੇ ਉੱਤੇ ਫੈਟੀ ਲੀਵਰ ਹੈ ਤਾਂ ਤੁਸੀਂ ਆਪਣੇ ਡੀਐਮ ਗੈਸਟ੍ਰੋਐਂਟਰੋਲੋਜਿਸਟ ਦੀ ਸਲਾਹ ਲਓ। ਅਲਟਰਾਸਾਊਂਡ ਤੇ ਲੀਵਰ ਸਿਰੋਸਿਸ ਹੈ, ਇਮੀਡੀਏਟਲੀ ਡਾਕਟਰ ਕੋਲ ਜਾਓ, ਆਪਣਾ ਕੰਪਲੀਟ ਇਵੈਲੂਏਟ ਕਰਵਾਓ ਤਾਂ ਕਿ ਉਹਦੀਆਂ ਕੰਪਲਿਕੇਸ਼ਨਸ ਹੋਣ ਤੋਂ ਪਹਿਲਾਂ ਹੀ ਤੁਹਾਡਾ ਬਚਾਅ ਹੋ ਸਕੇ। ਔਰ ਅਗਰ ਤੁਹਾਨੂੰ ਲੀਵਰ ਸਿਰੋਸਿਸ ਦੇ ਲੱਛਣ ਸ਼ੁਰੂ ਹੋ ਗਏ ਨੇ, ਪੇਟ 'ਚ ਪਾਣੀ ਭਰਨ ਲੱਗ ਗਿਆ ਆ, ਬੇਹੋਸ਼ੀ ਵਾਲੀ ਹਾਲਤ 'ਚ ਜਾਣ ਲੱਗ ਗਏ ਹੋ, ਪੀਲੀਆ ਹੋ ਰਿਹਾ ਹੈ, ਕਾਲੇ ਰੰਗ ਦੀ ਲੈਟਰਿੰਗ ਆ ਰਹੀ ਹੈ ਜਾਂ ਖੂਨ ਦੀ ਉਲਟੀ ਆ ਰਹੀ ਹੈ, ਤਾਂ ਇਮੀਡੀਏਟਲੀ ਆਪਣੇ ਗੈਸਟ੍ਰੋਐਂਟਰੋਲੋਜਿਸਟ ਕੋਲ ਜਾ ਕੇ ਆਪਣਾ ਇਲਾਜ ਕਰਾਓ। ਸਤਿ ਸ਼੍ਰੀ ਅਕਾਲ।